ਜੀ, cheema dairy farm 'ਤੇ ਤੁਹਾਡਾ ਸਵਾਗਤ ਆ। ਅੱਜ ਵੀਰ ਜੀ ਇੱਕ ਵੱਛੀ ਹੋਰ ਜੇ ਆਪਣੇ ਕੋਲ, ਦੂਜਾ ਸੂਆ ਜੇ, ਰਾਤ ਦੀ ਸੂਈ ਜੇ। ਵੱਛੀ ਦੇ ਦੂ ਦੁੱਧ 20 ਕਿਲੋ। ਆਓ ਕਰਦੇ ਆ ਮੇਜਰ ਵੀਰ ਨਾਲ ਗੱਲਬਾਤ। ਚੈਨਲ ਨੂੰ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਨਵੀਂ ਤੋਂ ਨਵੀਂ ਵੀਡੀਓ ਵੇਖਣ ਲਈ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਕੀ ਹਾਲ ਜੀ?
ਵਧੀਆ ਜੀ ਵਧੀਆ। ਤੇ ਕੀ ਹਿਸਾਬ ਕਿਤਾਬ ਜੇ ਵੱਛੀ ਦਾ?
ਵੱਛੀ ਰਾਤ ਦੀ ਸੂਈ ਹੈ ਭਾਜੀ।
ਠੀਕ ਜੀ।
ਹਾਂਜੀ, ਦੇ ਦੂ ਦੁੱਧ 20-22 ਕਿਲੋ।
ਤੇ ਇਹ ਟਾਈਮ ਤੇ ਕਿੰਨਾ ਕੁ ਚੋਇਆ ਜੀ?
ਸਿਰੇ 7-8 ਕਿਲੋ ਚੋਈ ਹੋਈ ਜੀ ਸਿਰੇ।
ਮਗਰ?
ਮਗਰ ਇਹਦੇ ਹੈਗਾ ਜੇ ਵੱਛਾ, ਵੱਛੀ।
ਠੀਕ ਜੀ।
ਹਾਂਜੀ।
ਤੇ ਕੀ ਹਿਸਾਬ ਕਿਤਾਬ ਜੇ ਇਹਦਾ?
ਇਹਦਾ ਮੁੱਲ ਕਰੀ ਜੀ ਆ 55,000 ਰੁਪਈਆ।
ਤੇ ਦੇਣੀ ਦੂਣੀ ਕਿੰਨੇ ਦੀ ਹੈ?
45,000 ਦੀ।
ਹਾਂ ਨਾ ਵਾਲੀ ਗੱਲ।
40,000 ਦੀ ਦੇ ਦਾਂਗੇ।
ਮਾਣ ਤਾਨ ਕੋਈ?
ਦੋ ਹੀ ਛੋਟ ਕਰ ਦਾਂਗੇ।
ਠੀਕ ਜੀ।
ਠੰਡਾ ਵੇਖੋ ਵੈੜ ਦਾ ਕਿੱਡਾ।
ਠੰਡੀ ਜੇ?
ਠੰਡੀ ਸੀਲ ਪੂਰੀ ਫੁੱਲ ਹੈ, ਵੇਖੋ।
ਚਲੋ ਠੀਕ ਜੇ ਵੀਰ ਜੀ, ਜਿਹੜੇ ਵੀਰ ਨੇ ਲੈਣੀ ਹੋਏਗੀ ਗੱਲਬਾਤ ਕਰ ਲਿਓ, ਨੰਬਰ ਸਕਰੀਨ ਤੇ ਚੱਲੂਗਾ। ਵੱਛੀ ਵੇਖ ਲਓ।